ਨਿਰਮਲ ਸਿੰਘ ਮਾਤਾ ਦਾ ਪੁੱਤ ਆ। ਦੇਖਣ ਨੂੰ ਐਂ ਲੱਗਦਾ ਜਿਵੇਂ ਮਾਤਾ ਦਾ ਭਰਾ ਹੋਵੇ ਬਾਈ। ਨੌਜਵਾਨ ਵੀ ਬਜ਼ੁਰਗ ਲੱਗਣ ਲੱਗ ਜਾਂਦੇ ਨੇ ਜਦੋਂ ਘਰ ਦੇ ਹਾਲਾਤ ਨਾ ਚੰਗੇ ਹੋਣ। ਘਰੇ ਬਾਪੂ ਵੀ ਮੰਜੇ ਤੇ ਪਿਆ, ਉਹਦਾ ਚੂਲਾ ਟੁੱਟਿਆ ਹੋਇਆ, ਉਹ ਵੀ ਮਸਾਂ ਹੀ ਮਾੜਾ ਮੋਟਾ ਤੁਰਦਾ ਕਿਵੇਂ ਨਾ ਕਿਵੇਂ। ਕਿਵੇਂ ਨਾ ਕਿਵੇਂ ਇਸ ਉਮਰ 'ਚ ਰੋਟੀ ਲਾਉਣੀ, ਦੋਨਾਂ ਦਾ ਢਿੱਡ ਵੀ ਭਰਨਾ, ਆਪਦਾ ਵੀ ਭਰਨਾ, ਔਰ ਕੋਈ ਕਮਾਈ ਦਾ ਸਾਧਨ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਂ ਹਰਭਜਨ ਕੌਰ ਸਾਡੀ ਗਰੇਵਾਲਾਂ ਦੀ ਧੀ ਆ ਸਾਡੀ। ਇਹ ਮਾਂ ਨਿਰਮਲ ਸਿੰਘ ਮਾਤਾ ਦਾ ਪੁੱਤ ਆ। ਦੇਖਣ ਨੂੰ ਐਂ ਲੱਗਦਾ ਜਿਵੇਂ ਮਾਤਾ ਦਾ ਭਰਾ ਹੋਵੇ ਬਾਈ, ਕਿਉਂਕਿ ਹਾਲਾਤ ਬਜ਼ੁਰਗ ਕਰ ਦਿੰਦੇ ਆ। ਨੌਜਵਾਨ ਵੀ ਬਜ਼ੁਰਗ ਲੱਗਣ ਲੱਗ ਜਾਂਦੇ ਨੇ ਜਦੋਂ ਘਰ ਦੇ ਹਾਲਾਤ ਨਾ ਚੰਗੇ ਹੋਣ। ਨਿਰਮਲ ਸਿੰਘ ਦੀ ਦਵਾਈ ਚੱਲਦੀ ਹੈ ਸਾਡੇ ਕੋਲੋਂ। ਵੀਰਾ ਬਹੁਤ ਜ਼ਿਆਦਾ ਅਪਸੈਟ ਸੀ, ਬਹੁਤ ਜ਼ਿਆਦਾ। ਜਦੋਂ ਮਾਂ ਪਹਿਲੀ ਵਾਰੀ ਲੈ ਕੇ ਆਈ ਸੀ ਨਾ ਆਪਦੇ ਪੁੱਤ ਨੂੰ, ਤੇ ਉਦੋਂ ਦੀਆਂ ਤੁਸੀਂ ਤਸਵੀਰਾਂ ਦੇਖੋ, ਕੀ ਹਾਲਾਤ ਸੀ ਨਿਰਮਲ ਸਿੰਘ ਦੇ। ਮੈਂ ਵੀ ਤੇਰਾ ਪੁੱਤ ਆ ਮਾਂ, ਮੈਂ ਵੀ ਤੇਰਾ ਪੁੱਤ ਆ, ਮੈਂ ਵੀ ਤੇਰੇ ਨਾਲ ਆ। ਹੁਣ ਇਕੱਲੀ ਨਹੀਂ, ਅਸੀਂ ਵੀ ਤੇਰੇ ਨਾਲ ਆ। ਹੁਣ ਤੂੰ ਇਕੱਲੀ ਨਹੀਂ ਹੈਗੀ, ਠੀਕ ਆ? ਨਿਰਮਲ ਵੀਰੇ ਨੂੰ ਆਪਾਂ ਇੱਥੇ ਰੱਖ ਕੇ ਠੀਕ ਕਰਕੇ ਭੇਜਾਂਗੇ ਘਰੇ, ਠੀਕ ਆ? ਇਹ ਉਹ ਮਾਵਾਂ ਨੇ ਪੰਜਾਬ ਦੀਆਂ ਜਿਨ੍ਹਾਂ ਨੇ ਜ਼ਿੰਦਗੀ 'ਚ ਸਾਰੀ ਸੰਘਰਸ਼ ਹੀ ਲੜਿਆ। ਪਹਿਲਾਂ ਵਿਆਹ ਤੋਂ ਆਪਣੇ ਪੇਕਿਆਂ 'ਚ ਕੰਮ ਕਰਦੀਆਂ, ਲਾਡਲੀਆਂ ਧੀਆਂ ਵਿਆਹੀਆਂ ਗਈਆਂ, ਇੱਥੇ ਆ ਕੇ ਪੁੱਤ ਹੋ ਗਿਆ, ਧੀ ਹੋ ਗਈ, ਧੀ ਵਿਆਹਤੀ, ਪੁੱਤ ਦਾ ਮੰਗਣਾ ਵੀ ਕੀਤਾ ਸੀ, ਪੁੱਤ ਅਪਸੈਟ ਹੋ ਗਿਆ। ਧੀ ਵਿਆਹੀ ਸੀ, ਉਹਦੇ ਗਾਂਹ ਬੇਟਾ ਵੀ ਹੋ ਗਿਆ, ਉਹਦੀ ਮੌਤ ਹੋ ਗਈ, ਬੱਚੇ ਬਾਹਰ ਚਲੇ ਗਏ, ਮਾਂ ਫੇਰ ਇਕੱਲੀ ਦੀ ਇਕੱਲੀ। ਤੇ ਹੁਣ ਮਾਂ ਨੂੰ ਐ ਆ ਵੀ ਮੇਰਾ ਪੁੱਤ ਕਿਸੇ ਤਰੀਕੇ ਵਿਆਹਿਆ ਜਾਵੇ। ਘਰੇ ਬਾਪੂ ਵੀ ਮੰਜੇ ਤੇ ਪਿਆ, ਉਹਦਾ ਚੂਲਾ ਟੁੱਟਿਆ ਹੋਇਆ, ਉਹ ਵੀ ਮਸਾਂ ਹੀ ਮਾੜਾ ਮੋਟਾ ਤੁਰਦਾ ਕਿਵੇਂ ਨਾ ਕਿਵੇਂ, ਲੈਟਰਿਨ ਬਾਥਰੂਮ ਜਾਣ ਜੋਗਾ ਹੀ ਆ। ਪਿੰਡ ਗੋਇੰਦਵਾਲ ਆ, ਰਾਏਕੋਟ ਦੇ ਕੋਲੇ, ਪੇਕੇ ਬੇਬੇ ਦੇ ਮਨਸੂਰਾਂ ਵਾ, ਜੋਧਾਂ ਦੇ ਕੋਲੇ, ਲੁਧਿਆਣੇ ਜ਼ਿਲ੍ਹੇ ਦੇ ਹੀ ਵਸਿੰਦੇ ਨੇ। ਹੁਣ ਜਿੱਥੇ ਜਵਾਨ ਪੁੱਤ ਨੇ ਆਸਰਾ ਦੇਣਾ ਸੀ, ਸਹਾਰਾ ਦੇਣਾ ਸੀ, ਉੱਥੇ ਮਾਤਾ ਹਰਭਜਨ ਕੌਰ ਖੁਦ ਸਹਾਰਾ ਬਣੀ ਫਿਰਦੀ ਆ ਆਪਦੇ ਪੁੱਤ ਦਾ। ਔਰ ਘਰ ਦੇ ਵਿੱਚ ਸਿਰ ਦਾ ਸਾਈਂ ਵੀ ਪਿਆ। ਕਿਵੇਂ ਨਾ ਕਿਵੇਂ ਇਸ ਉਮਰ 'ਚ ਰੋਟੀ ਲਾਉਣੀ, ਦੋਨਾਂ ਦਾ ਢਿੱਡ ਵੀ ਭਰਨਾ, ਆਪਦਾ ਵੀ ਭਰਨਾ, ਔਰ ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਪੈਨਸ਼ਨ ਨਹੀਂ, ਕੁਛ ਨਹੀਂ। ਬਸ ਇੱਕ ਜਿਹੜੀ ਬੁਢਾਪਾ ਪੈਨਸ਼ਨ ਮਿਲਦੀ ਹੈ 1500 ਰੁਪਈਆ, ਉਹ ਆ। ਤੇ ਜਾਂ ਬੇਬੇ ਕਿੰਨੀ ਜਗ੍ਹਾ ਵਾ? 1.5, 2 ਕਿੱਲੇ, 1.5 ਕਿੱਲਾ ਜ਼ਮੀਨ ਆ।
1.5 ਕਿੱਲਾ ਹੋਊ ਸ਼ਾਇਦ।
ਔਰ 1.5 ਕਿੱਲੇ ਜ਼ਮੀਨ 'ਚ ਤੁਸੀਂ ਸੋਚ ਕੇ ਦੇਖੋ ਵੀ ਕਿੱਦਾਂ ਗੁਜ਼ਾਰਾ ਹੁੰਦਾ ਅੱਜ ਦੇ ਯੁੱਗ ਵਿੱਚ।
ਪਾਣੀ ਨਹੀਂ ਹੈਗਾ, ਕੋਈ ਸਾਧਨ ਹੈ ਨਹੀਂ ਗਾ ਪਾਣੀ ਦਾ।
ਜੇ ਮਾਮਲੇ ਤੇ ਵੀ ਦਈਏ 30-35 ਹਜ਼ਾਰ ਰੁਪਈਆ ਸਾਲ ਦਾ, 40,000 ਰੁਪਈਆ ਮਾਮਲਾ, ਕਿਉਂਕਿ ਮੋਟਰ ਨਹੀਂ ਲੱਗੀ ਹੋਈ ਤੇ ਕੋਈ ਅੱਜ ਕੱਲ ਘਰ ਚਲਾਉਣੇ ਕੋਈ ਸੌਖੇ ਨਹੀਂ ਹੈਗੇ।
ਅਜੇ ਗੁਰਪ੍ਰੀਤ ਦੇ ਪਿੱਛਾ ਤਕੜਾ ਵਾ, ਉਹ ਬਾਹਰ ਗਏ, ਭਤੀਜਾ ਤੇ ਭਤੀਜ ਨੂੰ ਅਮਰੀਕਾ 'ਚ ਨੇ।
ਉਹ ਬਾਂਹ ਫੜਦੇ ਆ।
ਉਹ ਮੇਰੀ ਬਾਂਹ ਫੜ।
ਚਲੋ ਸ਼ੁਕਰ ਆ ਉਹਨਾਂ ਦਾ ਵੀ, waheguru ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ ਉਹਨਾਂ ਨੂੰ।
ਜਦ ਮੈਂ ਤੇ ਹੁਣ ਉਹ ਨਾ ਕੱਲ੍ਹ।
ਤੇ ਇੱਕ ਬੇਨਤੀ ਆ ਵੀ ਵੀਰੇ ਨੂੰ ਜਿਵੇਂ ਹੁਣ ਮਾਂ ਦੀ ਉਮੀਦ ਆ ਵੀ ਇਹਦਾ ਕਿਸੇ ਤਰੀਕੇ ਘਰ ਵਸ ਜਾਵੇ, 1.5 ਕਿੱਲਾ ਜ਼ਮੀਨ ਵੀ ਹੈਗੀ ਆ। ਚਲੋ ਜੇ ਕੋਈ ਲੋੜਵੰਦ ਉਸ ਤਰ੍ਹਾਂ ਦਾ ਕੋਈ ਪਰਿਵਾਰ ਮਿਲ ਵੀ ਜਾਵੇ, ਕੋਈ ਵੱਡੀ ਗੱਲ ਵੀ ਨਹੀਂ, ਕਿਉਂਕਿ ਹੁਣ ਬਜ਼ੁਰਗ ਆ ਦੋਨੇ ਹੀ ਘਰ ਦੇ ਵਿੱਚ ਜਾਂ ਨਿਰਮਲ ਆ।
ਹਾਂਜੀ।
ਤੇ ਪਰ ਇਹ ਕੰਮ ਕੋਈ ਰਿਸ਼ਤੇਦਾਰ, ਭੈਣ ਭਰਾ, ਸ਼ਰੀਕੇ ਕਬੀਲੇ ਵਾਲੇ ਕਰ ਸਕਦੇ ਹੁੰਦੇ ਆ, ਕਿਉਂਕਿ ਜ਼ਿੰਮੇਵਾਰੀ ਨਾਲ ਕੋਈ ਵਿਸ਼ਵਾਸ ਵਾਲਾ ਪਰਿਵਾਰ ਲੱਭਣਾ ਵੀ ਅੱਜ ਕੱਲ੍ਹ ਇੱਕ ਵੱਡੀ ਗੱਲ ਆ। ਚਲੋ waheguru ਮਿਹਰ ਕਰਨ, ਪਰ ਨਿਰਮਲ ਵੀਰਾ ਬਿਲਕੁਲ ਠੀਕ ਆ ਹੁਣ, ਆਪਣੀ ਘਰ ਦੀ ਜ਼ਿੰਮੇਵਾਰੀ ਵੀ ਮਾਂ ਦੇ ਨਾਲ ਚਾਹ ਚੂ ਬਣਾ ਲੈਂਦਾ, ਮਾਂ ਕਹਿੰਦੀ ਹੁਣ ਮੇਰੀ ਵੀ ਸਪੋਰਟ ਕਰਦਾ ਵਾ, ਤੇ ਨਾਲ ਹੁਣ ਤੰਦਰੁਸਤ ਆ, ਚੜ੍ਹਦੀ ਕਲਾ 'ਚ ਆਪਣੀ ਦਵਾਈ ਖਾਂਦਾ ਵਾ। ਪਰ ਸਪੋਰਟ ਦੀ ਲੋੜ ਆ ਕਿਸੇ ਐਸੇ ਰਿਸ਼ਤੇਦਾਰ ਦੀ ਜਿਹੜਾ ਇਹਨਾਂ ਦੇ ਘਰ ਨੂੰ ਦੁਬਾਰਾ ਫੇਰ ਤੋਂ ਘਰ ਬਣਾਉਣ 'ਚ ਸਾਥ ਦੇਵੇ। ਬਾਕੀ waheguru ਕਿਰਪਾ ਕਰਨ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਮਾਂ ਦੇ ਨਾਲ ਖੜੇ ਆ। waheguru ਜੀ ਕਾ ਖਾਲਸਾ, waheguru ਜੀ।